ਸਵਾਗਤ ਹੈ ਤੁਹਾਡਾ Edu Nexa Agri Spark series ਦੇ ਐਪੀਸੋਡ ਨੰਬਰ ਦੋ ਦੇ ਵਿੱਚ। ਐਪੀਸੋਡ ਨੰਬਰ ਇੱਕ ਦੇ ਵਿੱਚ ਅਸੀਂ ਵੇਖਿਆ ਸੀ ਕਿ ਕਿਵੇਂ ਪਿੰਡ ਦੀ ਸਬਜ਼ੀ ਨੂੰ ਸ਼ਹਿਰ ਦੀ ਮਾਰਕੀਟ ਦੇ ਵਿੱਚ ਲੈ ਕੇ ਆਉਣਾ ਹੈ ਅਤੇ ਕਿਸ ਤਰ੍ਹਾਂ ਉਸ ਸਬਜ਼ੀ ਨੂੰ ਅਸੀਂ ਵਿਕਰੀ ਦੇ ਲਈ ਦਰਸਾਉਣਾ ਹੈ। ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਇੱਕ ਨਵੀਂ ਤਾਕਤ ਦੀ ਗੱਲ ਕਰਾਂਗੇ ਅਤੇ ਉਸ ਤਾਕਤ ਦਾ ਨਾਂ ਹੈ ਸੋਸ਼ਲ ਮੀਡੀਆ ਸੈਲਿੰਗ ਅਤੇ ਬ੍ਰਾਂਡਿੰਗ ਪਲਾਨ। ਸੋਚੋ, ਜੇਕਰ ਸਭ ਤੁਹਾਡੀ ਸਬਜ਼ੀ ਸਵੇਰੇ ਖੇਤ ਦੇ ਵਿੱਚ ਜਦੋਂ ਤੋੜੀ ਜਾ ਰਹੀ ਹੈ ਜਾਂ ਕੱਟੀ ਜਾ ਰਹੀ ਹੈ ਅਤੇ ਕੁਝ ਹੀ ਘੰਟਿਆਂ ਦੇ ਵਿੱਚ ਨਾਲੋਂ ਨਾਲ ਉਹ WhatsApp, Instagram ਜਾਂ Facebook ਰਾਹੀਂ ਗ੍ਰਾਹਕਾਂ ਤੱਕ ਪਹੁੰਚ ਜਾਵੇ, ਤਾਂ ਤੁਹਾਡਾ ਨਫਾ ਕਿੰਨਾ ਵੱਧ ਸਕਦਾ ਹੈ। ਅੱਜ ਦੇ ਇਸ ਐਪੀਸੋਡ ਦੇ ਵਿੱਚ ਅਸੀਂ ਸਿੱਖਾਂਗੇ ਕਿ ਕਿਵੇਂ ਸਹੀ ਪਲੇਟਫਾਰਮ ਚੁਣਨਾ ਹੈ, ਕਿਵੇਂ ਆਪਣਾ ਡਿਜੀਟਲ ਸਟੋਰ ਫਰੰਟ ਬਣਾਉਣਾ ਹੈ, ਰੋਜ਼ਾਨਾ ਤੇ ਹਫ਼ਤਾਵਾਰੀ ਕੰਟੈਂਟ ਕਿਵੇਂ ਪਲਾਨ ਕਰਨਾ ਹੈ ਅਤੇ ਕਿਵੇਂ ਅਸੀਂ ਆਪਣੇ ਫਾਲੋਅਰਸ ਨੂੰ ਆਪਣੇ ਪੱਕੇ ਗ੍ਰਾਹਕਾਂ ਦੇ ਵਿੱਚ ਤਬਦੀਲ ਕਰਨਾ ਹੈ। ਇਹ ਸਿਰਫ ਸੋਸ਼ਲ ਮੀਡੀਆ ਨਹੀਂ, ਇਹ ਤੁਹਾਡਾ ਨਵਾਂ ਮੰਡੀ ਦਾ ਰਾਹ ਵੀ ਹੈ। Edu Nexa Agri Spark ਦਾ ਇੱਕੋ ਇੱਕ ਟੀਚਾ ਹੈ ਕਿ ਪਿੰਡਾਂ ਦੇ ਵਿੱਚ ਸਵੈ ਰੋਜ਼ਗਾਰ ਨੂੰ ਉਤਸ਼ਾਹਿਤ ਕਰਨਾ, ਤਾਂ ਜੋ ਵੱਧ ਤੋਂ ਵੱਧ ਨੌਜਵਾਨ ਸਵੈ ਰੋਜ਼ਗਾਰ ਦੇ ਨਾਲ ਜੁੜ ਕੇ ਆਪਣੇ ਲਈ ਅਤੇ ਦੂਜਿਆਂ ਦੇ ਲਈ ਰੋਜ਼ਗਾਰ ਦੇ ਅਵਸਰ ਪੈਦਾ ਕਰ ਸਕਣ। ਪਹਿਲੇ ਲੜੀ ਦੇ ਦੌਰਾਨ ਅਸੀਂ ਸਬਜ਼ੀ ਦੀ ਵਪਾਰ ਦੇ ਉੱਤੇ ਤਿੰਨ ਐਪੀਸੋਡ ਜਾਰੀ ਕਰ ਰਹੇ ਹਾਂ। ਅੱਜ ਦਾ ਐਪੀਸੋਡ ਹੈ ਐਪੀਸੋਡ ਨੰਬਰ ਦੋ। ਲੜੀਬੱਧਤਾ ਦੇ ਲਈ ਤੁਸੀਂ ਐਪੀਸੋਡ ਨੰਬਰ ਇੱਕ ਵੇਖ ਸਕਦੇ ਹੋ। ਇਹ ਸਿਰਫ ਇੱਕ ਪ੍ਰੋਗਰਾਮ ਨਹੀਂ, ਸਗੋਂ ਪਿੰਡਾਂ ਦੀ ਕਮਿਊਨਿਟੀ ਦੇ ਲਈ ਇੱਕ ਮਜ਼ਬੂਤ ਹਲਚਲ ਦੇ ਤੌਰ ਤੇ ਵੀ ਵੇਖਿਆ ਜਾ ਰਿਹਾ ਹੈ। ਰੋਜ਼ਾਨਾ ਆਉਂਦੇ ਫੋਨ ਤੇ ਕੁਐਰੀਜ਼ WhatsApp ਦੇ ਉੱਤੇ ਦਰਸਾਉਂਦੀਆਂ ਨੇ ਕਿ ਵਾਕਈ ਹੀ ਨੌਜਵਾਨ ਸਵੈ ਰੋਜ਼ਗਾਰ ਦੇ ਨਾਲ ਜੁੜਨਾ ਚਾਹੁੰਦੇ ਨੇ। Agri Spark ਦਾ ਇਹ ਕੋਰਸ, ਟ੍ਰੇਨਿੰਗ ਅਤੇ ਉਸ ਦੇ ਨਾਲ ਸੰਬੰਧਿਤ ਜਿੰਨੀ ਵੀ ਤੁਹਾਨੂੰ ਲੋੜੀਂਦੀ ਸਹਾਇਤਾ ਦੀ ਲੋੜ ਹੈ, ਉਹਨੂੰ ਅਸੀਂ ਤੁਹਾਡੇ ਕੋਲ ਤੱਕ ਪਹੁੰਚਾਉਣ ਦੇ ਲਈ ਪੂਰੇ ਦਾ ਪੂਰਾ ਸਹਿਯੋਗ ਕਰਾਂਗੇ। ਐਡੂਨੈਕਸਾ ਦਾ ਮਕਸਦ ਕਿਸਾਨ ਨੂੰ ਕੇਵਲ ਖੇਤੀਹਾਰ ਨਹੀਂ, ਸਗੋਂ ਉਦਯੋਗਪਤੀ ਬਣਾਉਣ ਦਾ ਵੀ ਹੈ। Social media selling and branding plan. ਹੁਣ ਗੱਲ ਕਰਦੇ ਹਾਂ ਕਿ ਸੋਸ਼ਲ ਮੀਡੀਆ ਅਤੇ ਬ੍ਰਾਂਡਿੰਗ ਇਹ ਕਿਵੇਂ ਸਾਡੀ ਸਹਾਇਤਾ ਕਰ ਸਕਦਾ ਹੈ। ਡਿਜੀਟਲ ਫਰਸਟ ਮਾਰਕੀਟ ਐਕਸਪੈਂਸ਼ਨ ਮਤਲਬ ਹੁਣ ਤੁਹਾਡੀ ਸਬਜ਼ੀ ਸਿਰਫ ਗਲੀ ਜਾਂ ਮੰਡੀ ਤੱਕ ਸੀਮਿਤ ਨਹੀਂ ਰਹੇਗੀ। ਹੁਣ ਤੁਹਾਡੇ ਕੋਲ ਸੋਸ਼ਲ ਮੀਡੀਆ ਦੀ ਤਾਕਤ ਹੈ ਅਤੇ ਡਿਜੀਟਲ ਮੰਡੀ ਦੇ ਵਿੱਚ ਵੀ ਤੁਹਾਡੀ ਆਪਣੀ ਇੱਕ ਨਿਵੇਕਲੀ ਪਛਾਣ ਦਾ ਹੋਣਾ ਬਹੁਤ ਜ਼ਰੂਰੀ ਹੈ। ਕਿਹੜੇ ਪਲੇਟਫਾਰਮ ਤੁਹਾਡੇ ਲਈ ਵਧੀਆ ਹਨ, ਤੁਸੀਂ ਆਪਣੇ ਆਪ ਨੂੰ ਕਿਵੇਂ ਬ੍ਰਾਂਡ ਬਣਾਉਣਾ ਹੈ ਅਤੇ ਗ੍ਰਾਹਕ ਨੂੰ ਆਪਣਾ ਸਦਾ ਲਈ ਕਿਵੇਂ ਆਪਣੇ ਆਪ ਦੇ ਨਾਲ, ਆਪਣੇ ਬ੍ਰਾਂਡ ਦੇ ਨਾਲ ਜੋੜਨਾ ਹੈ। ਇਹ ਉਹ ਪਹਿਲੇ ਕਦਮ ਨੇ ਜਿਹੜੇ ਕਿ ਤੁਹਾਨੂੰ ਇੱਕ ਚੰਗੇ ਸਵੈ ਰੋਜ਼ਗਾਰ ਇਹ ਉਹ ਪਹਿਲੇ ਕਦਮ ਨੇ ਜਿਹੜੇ ਕਿ ਤੁਹਾਨੂੰ ਤੁਹਾਡੇ ਸਵੈ ਰੋਜ਼ਗਾਰ ਦੇ ਵਿੱਚ ਹੋਰ ਮਜ਼ਬੂਤ ਹੋਣ ਦੇ ਵਿੱਚ ਸਹਾਇਤਾ ਕਰਨਗੇ।
ਸੋਸ਼ਲ ਮੀਡੀਆ ਕਿਸਾਨਾਂ ਲਈ ਕਿਉਂ ਮਹੱਤਵਪੂਰਨ ਹੈ? ਸੋਸ਼ਲ ਮੀਡੀਆ ਅੱਜ ਦੀ ਵਰਚੁਅਲ ਮੰਡੀ ਹੈ। ਲੋਕ ਘਰ ਤੋਂ ਬਾਹਰ ਨਿਕਲਣ ਤੋਂ ਪਹਿਲਾਂ ਹੀ ਫੈਸਲਾ ਕਰ ਲੈਂਦੇ ਹਨ ਕਿ ਉਹਨਾਂ ਨੇ ਅੱਜ ਕੀ ਖਰੀਦਣਾ ਹੈ ਤੇ ਕੀ ਖਾਣਾ ਹੈ। ਜਦੋਂ ਤੁਸੀਂ ਆਪਣੇ ਖੇਤ ਅਤੇ ਆਪਣੇ ਚਿਹਰੇ ਦੇ ਨਾਲ ਆਪਣੀ ਫਸਲ ਬਾਰੇ ਸੋਸ਼ਲ ਮੀਡੀਆ ਦੇ ਰਾਹੀਂ ਪ੍ਰਚਾਰ ਕਰਦੇ ਹੋ, ਤਾਂ ਗ੍ਰਾਹਕ ਘਰ ਤੋਂ ਨਿਕਲਣ ਤੋਂ ਪਹਿਲਾਂ ਹੀ ਤੁਹਾਨੂੰ ਜਾਣਦਾ ਮਹਿਸੂਸ ਕਰਦਾ ਹੈ ਅਤੇ ਇਹ ਜਾਣਨਾ, ਮਹਿਸੂਸ ਕਰਨਾ ਹੀ ਭਰੋਸੇ ਨੂੰ ਜਨਮ ਦਿੰਦੀ ਹੈ। ਇਹ ਸਬਜ਼ੀ ਕਿਸੇ ਅਸਲ ਕਿਸਾਨ ਦੀ ਹੈ, ਨਾ ਕਿ ਕਿਸੇ ਵਿਚੋਲੀਏ ਰਾਹੀਂ ਤੁਹਾਡੇ ਤੱਕ ਪਹੁੰਚੀ ਹੋਈ ਬਾਸੀ ਸਬਜ਼ੀ। ਇਹ ਇੱਕ ਨਿਵੇਕਲਾ ਵਿਸ਼ਵਾਸ ਪੈਦਾ ਕਰਦੀ ਹੈ ਅਤੇ ਗ੍ਰਾਹਕ ਹਮੇਸ਼ਾ ਵਿਸ਼ਵਾਸ ਦੇ ਨਾਲ ਹੀ ਜੁੜਦਾ ਹੈ। ਇਹੀ ਨਹੀਂ, ਇਹ ਸਹੀ ਤਰੀਕੇ ਨਾਲ ਜੇਕਰ ਕੀਤਾ ਜਾਵੇ ਤਾਂ ਤੁਹਾਡਾ ਮਾਰਕੀਟਿੰਗ ਦਾ ਖਰਚਾ ਲਗਭਗ ਜ਼ੀਰੋ ਹੈ। ਤੁਹਾਨੂੰ ਇੱਕ ਰੁਪਿਆ ਵੀ ਮਾਰਕੀਟਿੰਗ ਦੇ ਉੱਤੇ ਨਹੀਂ ਖਰਚਾ ਕਰਨਾ ਪਏਗਾ, ਜੇਕਰ ਤੁਸੀਂ ਇੱਕ ਲੜੀਬੱਧ ਤਰੀਕੇ ਦੇ ਨਾਲ ਆਪਣੇ ਆਪ ਨੂੰ ਪ੍ਰਚਾਰਦੇ ਹੋ। ਯਾਦ ਰੱਖੋ, ਸਿਰਫ ਸਬਜ਼ੀਆਂ ਦਿਖਾਉਣਾ ਨਹੀਂ, ਸਗੋਂ ਆਪਣਾ ਚਿਹਰੇ ਦੀ ਵੀ ਪਛਾਣ ਬਣਾਉਣਾ ਉਨਾ ਹੀ ਜ਼ਰੂਰੀ ਹੈ। ਉਸ ਖੇਤ ਨੂੰ ਵੀ ਜਾਣੂ ਕਰਵਾਉਣਾ ਜ਼ਰੂਰੀ ਹੈ ਜਿੱਥੋਂ ਕਿਸੇ ਦੀ ਸਿਹਤ ਦੇ ਲਈ, ਚੰਗੀ ਸਿਹਤ ਦੇ ਲਈ ਸਬਜ਼ੀ ਨੂੰ ਉਗਾਇਆ ਜਾਂਦਾ ਹੈ। ਬੀਜ ਤੋਂ ਲੈ ਕੇ ਫਲ ਤੱਕ ਦੀ ਯਾਤਰਾ ਜਦੋਂ ਗ੍ਰਾਹਕ ਤੁਹਾਡੇ ਨਾਲ ਤੈਅ ਕਰਦਾ ਹੈ, ਤਾਂ ਤੁਹਾਡਾ ਉੱਤੇ ਉਹਨਾਂ ਦਾ ਵਿਸ਼ਵਾਸ ਹਮੇਸ਼ਾ ਦੇ ਲਈ ਬਣ ਜਾਂਦਾ ਹੈ ਅਤੇ ਗ੍ਰਾਹਕ ਉਸੇ ਕੋਲੋਂ ਖਰੀਦਦਾ ਹੈ ਜਿਸ ਦੇ ਉੱਤੇ ਉਸ ਨੂੰ ਪੂਰਾ ਵਿਸ਼ਵਾਸ ਹੁੰਦਾ ਹੈ। ਸਹੀ ਪਲੇਟਫਾਰਮ ਦੀ ਚੋਣ। ਹੁਣ ਸਵਾਲ ਆਉਂਦਾ ਹੈ ਕਿ ਕਿਹੜੇ ਪਲੇਟਫਾਰਮ ਕਿਸਾਨਾਂ ਦੇ ਲਈ ਸਭ ਤੋਂ ਵਧੀਆ ਹਨ। WhatsApp WhatsApp ਦੇ ਮਾਧਿਅਮ ਦੇ ਰਾਹੀਂ ਤੁਸੀਂ ਆਪਣੀ ਰੋਜ਼ਾਨਾ ਦੀ ਮੰਡੀ ਦੇ ਤੌਰ ਤੇ ਇਹਨੂੰ ਵਰਤ ਸਕਦੇ ਹੋ। ਇੱਥੇ ਤੁਸੀਂ ਗ੍ਰਾਹਕ ਨੂੰ ਹਰ ਰੋਜ਼ ਭਾਅ, ਨਵੀਂ ਤਾਜ਼ਾ ਸਬਜ਼ੀ ਅਤੇ ਆਰਡਰ ਅਪਡੇਟ ਭੇਜ ਸਕਦੇ ਹੋ। Instagram ਤੁਹਾਡੇ ਖੇਤਾਂ ਦੀ ਇੱਕ ਗੈਲਰੀ ਹੈ। ਇੱਥੇ ਫੋਟੋਆਂ, ਛੋਟੀਆਂ ਵੀਡੀਓਜ਼ ਅਤੇ ਰੋਜ਼ਾਨਾ ਦੀਆਂ ਕਹਾਣੀਆਂ ਤੁਹਾਡੇ ਗ੍ਰਾਹਕਾਂ ਨੂੰ ਤੁਹਾਡੇ ਨਾਲ ਜੋੜ ਕੇ ਰੱਖਦੀਆਂ ਨੇ। Facebook ਸਥਾਨਕ ਕਮਿਊਨਿਟੀ ਗਰੁੱਪ ਤੇ ਮਾਰਕੀਟ ਪਲੇਸ ਲਿਸਟਿੰਗ ਸਭ ਤੋਂ ਵਧੀਆ ਮੰਨੀ ਜਾਂਦੀ ਹੈ ਅਤੇ ਇੱਥੇ ਲੋਕ ਤੁਰੰਤ ਤੁਹਾਨੂੰ ਕੰਟੈਕਟ ਕਰਦੇ ਹਨ। ਜੇਕਰ ਤੁਸੀਂ ਹੋਰ ਵਿਸਥਾਰ ਚਾਹੁੰਦੇ ਹੋ ਤਾਂ YouTube Shorts ਵੀ ਤੁਹਾਡੀ ਕਾਫੀ ਸਹਾਇਤਾ ਕਰਦੇ ਹਨ। ਇਸ ਤੋਂ ਇਲਾਵਾ ਤੁਸੀਂ local delivery apps, Zomato market, ਇਹੋ ਜਿਹੀਆਂ ਐਪਸ ਦੇ ਨਾਲ ਵੀ ਜੁੜ ਕੇ ਤੁਸੀਂ ਆਪਣੀ ਹਾਜ਼ਰੀ ਸਬਜ਼ੀ ਦੀ ਮੰਡੀ ਦੇ ਵਿੱਚ ਯਕੀਨੀ ਬਣਾ ਸਕਦੇ ਹੋ। ਹਰ ਇੱਕ ਪਲੇਟਫਾਰਮ ਦਾ ਇੱਕ ਮਕਸਦ ਹੈ। ਸਿਰਫ ਇੱਕ ਪਲੇਟਫਾਰਮ ਤੱਕ ਸੀਮਤ ਨਾ ਰਹੋ। ਗਾਹਕ ਜਿੱਥੇ ਹੈ, ਤੁਸੀਂ ਵੀ ਉੱਥੇ ਹੋਣੇ ਚਾਹੀਦੇ ਨੇ ਔਰ ਸੋਸ਼ਲ ਮੀਡੀਆ ਤੋਂ ਬਿਹਤਰ ਹੋਰ ਕਿਹੜਾ ਟੂਲ ਤੁਹਾਡੇ ਕੋਲ ਹੈ ਜਿਹਦੇ ਨਾਲ ਕਿ ਤੁਸੀਂ ਆਪਣੇ ਗ੍ਰਾਹਕ ਦੇ ਬਿਲਕੁਲ ਨੇੜੇ ਪਹੁੰਚ ਸਕਦੇ ਹੋ?
ਡਿਜੀਟਲ ਦੁਕਾਨ ਕਿਵੇਂ ਬਣਦੀ ਹੈ? ਜਿਵੇਂ ਕਿ ਮੰਡੀ ਦੇ ਵਿੱਚ ਤੁਹਾਡੀ ਟੋਕਰੀ, ਰੇਹੜੀ ਹੁੰਦੀ ਹੈ, ਉਸੇ ਤਰ੍ਹਾਂ ਹੀ ਸੋਸ਼ਲ ਮੀਡੀਆ ਦੇ ਉੱਤੇ ਤੁਹਾਡਾ ਪ੍ਰੋਫਾਈਲ ਹੀ ਤੁਹਾਡੀ ਡਿਜੀਟਲ ਦੁਕਾਨ ਹੈ। ਸਭ ਤੋਂ ਪਹਿਲਾਂ ਆਪਣੇ ਬ੍ਰਾਂਡ ਦਾ ਵਧੀਆ ਜਿਹਾ ਨਾਂ ਚੁਣੋ, ਜਿਵੇਂ ਕਿ ਵਿਲੇਜ ਫਰੈਸ਼ ਵੈਜੀਸ। ਇਹਦਾ ਲੋਗੋ, ਇਹਦਾ ਬ੍ਰਾਂਡ ਦਾ ਕਲਰ, ਇਹ ਸਾਰੀਆਂ ਚੀਜ਼ਾਂ ਜਦੋਂ ਤੁਸੀਂ ਨਿਸ਼ਚਿਤ ਕਰ ਲਓਗੇ, ਔਰ ਇਹਨਾਂ ਨੂੰ ਨਿਸ਼ਚਿਤ ਕਰਨ ਦੇ ਵਿੱਚ ਐਡੂਨੈਕਸਾ ਤੁਹਾਡੀ ਸਹਾਇਤਾ ਕਰ ਸਕਦੀ ਹੈ, ਤੁਹਾਡਾ ਲੋਗੋ ਬਣਾਉਣ ਦੇ ਵਿੱਚ, ਤੁਹਾਡਾ ਬ੍ਰਾਂਡ ਕਲਰ ਬਣਾਉਣ ਦੇ ਵਿੱਚ, ਤੁਹਾਡੇ ਲੋੜੀਂਦੀ ਫਲੈਕਸ ਡਿਜ਼ਾਈਨ ਕਰਨ ਦੇ ਵਿੱਚ, ਔਰ ਇਹਨਾਂ ਸਾਰੀਆਂ ਸਰਵਿਸਿਜ਼ ਦੇ ਕੋਈ ਚਾਰਜੇਸ ਨਹੀਂ ਹੈ। ਡਿਸਪਲੇ ਪਿਕਚਰ, ਜਿਹੜੀ ਤੁਹਾਡੀ ਡੀਪੀ ਹੈ, ਉਹ ਬਹੁਤ ਅਹਿਮੀਅਤ ਰੱਖਦੀ ਹੈ। ਇਹਦੇ ਵਿੱਚ ਜਾਂ ਤਾਂ ਤੁਸੀਂ ਹੋਣੇ ਚਾਹੀਦੇ ਜਾਂ ਤੁਹਾਡਾ ਬ੍ਰਾਂਡ ਦਿਸਣਾ ਚਾਹੀਦਾ ਹੈ। ਦੋਨਾਂ ਵਿੱਚੋਂ ਇੱਕ ਚੀਜ਼ ਦਾ ਡਿਸਪਲੇ ਦੇ ਵਿੱਚ ਹੋਣਾ ਲਾਜ਼ਮੀ ਹੈ। ਤੁਹਾਡੀ ਜਿਹੜੀ ਬਾਇਓ ਹੈ, ਉਹ ਦੱਸੇ ਕਿ ਤੁਹਾਡੀ ਖਾਸੀਅਤ ਕੀ ਹੈ, ਤੁਹਾਡੇ ਬ੍ਰਾਂਡ ਦੀ ਖਾਸੀਅਤ ਕੀ ਹੈ, ਅਤੇ ਉੱਥੇ ਤੁਹਾਡਾ WhatsApp number ਦਾ ਹੋਣਾ ਵੀ ਬਹੁਤ ਜ਼ਰੂਰੀ ਹੈ। Instagram ਤੇ ਤੁਸੀਂ ਹਾਈਲਾਈਟ ਫੋਲਡਰਸ ਬਣਾ ਸਕਦੇ ਹੋ, ਜਿਵੇਂ ਕਿ ਟੁਡੇਜ਼ ਹਾਰਵੈਸਟ, ਅੱਜ ਦੀ ਤਾਜ਼ਾ ਫਸਲ, ਹੈਪੀ ਕਸਟਮਰਸ, ਖੁਸ਼ ਗਾਹਕ, ਫਾਰਮ ਸਟੋਰੀਜ਼, ਖੇਤਾਂ ਦੀਆਂ ਕਹਾਣੀਆਂ, ਸਪੈਸ਼ਲ ਆਫਰਸ, ਖਾਸ ਤੋਹਫੇ ਤੇ ਛੂਟ। ਯਾਦ ਰੱਖੋ, ਤੁਹਾਡਾ ਨੰਬਰ ਹਮੇਸ਼ਾ ਕਲਿੱਕੇਬਲ ਹੋਏ, ਕਿਉਂਕਿ ਸੋਸ਼ਲ ਮੀਡੀਆ ਦਾ ਅੱਸੀ ਫੀਸਦੀ ਵਿਕਰੀ ਉੱਥੇ ਹੀ ਰੁਕ ਜਾਂਦੀ ਹੈ ਜਦੋਂ ਗ੍ਰਾਹਕ ਤੁਹਾਨੂੰ ਤੁਰੰਤ ਮੈਸੇਜ ਜਾਂ ਸੁਨੇਹਾ ਨਹੀਂ ਘੱਲ ਸਕਦਾ। ਕੰਟੈਂਟ ਪਲਾਨ, ਰੋਜ਼ਾਨਾ, ਹਫ਼ਤਾਵਾਰੀ। ਦੋਸਤੋ, ਸੋਸ਼ਲ ਮੀਡੀਆ ਦੀ ਸਫਲਤਾ ਦੀ ਕੁੰਜੀ ਨਿਯਮਿਤ ਕੰਟੈਂਟ ਪਲਾਨ ਹੈ। ਰੋਜ਼ਾਨਾ ਦੇ ਵਿੱਚ ਸਵੇਰੇ ਸੱਤ ਤੋਂ ਸਾਢੇ ਸੱਤ ਵਜੇ ਤੱਕ ਤੁਸੀਂ ਆਪਣੀ ਫਸਲ ਦੀ ਤਸਵੀਰ ਜਾਂ ਵੀਡੀਓ ਪੋਸਟ ਕਰੋ ਅਤੇ ਨਾਲ ਕੀਮਤਾਂ ਲਿਖੋ। ਇੱਕ ਛੋਟੀ ਜਿਹੀ ਕਹਾਣੀ ਸ਼ਾਮਿਲ ਕਰ ਲਵੋ ਕਿ ਸਵੇਰੇ ਕਿਵੇਂ ਪੰਜ ਵਜੇ ਉੱਠ ਕੇ ਤੁਸੀਂ ਆਪਣੇ ਗ੍ਰਾਹਕਾਂ ਦੇ ਲਈ ਤਾਜ਼ੀ ਸਬਜ਼ੀ ਤੋੜ ਕੇ ਉਹਨਾਂ ਦੇ ਘਰ ਤੱਕ, ਉਹਨਾਂ ਦੀ ਰਸੋਈ ਤੱਕ ਪਹੁੰਚਣ ਦੇ ਲਈ ਤਿਆਰ ਕੀਤੀ ਹੈ। ਅਤੇ ਇਹਨੂੰ ਮੰਡੀ ਦੇ ਵਿੱਚ ਜਾਣ ਤੋਂ ਪਹਿਲਾਂ ਤੁਸੀਂ ਇਹਨਾਂ ਨੂੰ, ਜਦੋਂ ਤੁਸੀਂ WhatsApp status, Instagram story ਜਾਂ Facebook story ਦੇ ਰਾਹੀਂ ਭੇਜ ਦਿੰਦੇ ਹੋ, ਤਾਂ ਗ੍ਰਾਹਕ ਦੇ ਕੋਲ ਸਬਜ਼ੀ ਡਿਜੀਟਲ ਸਟੋਰ ਦੇ ਰਾਹੀਂ ਪਹਿਲਾਂ ਹੀ ਪਹੁੰਚ ਚੁੱਕੀ ਹੈ। ਹਫ਼ਤਾਵਾਰੀ ਕੰਟੈਂਟ ਦੇ ਵਿੱਚ ਇੱਕ ਖੁਸ਼ ਗ੍ਰਾਹਕ ਦੀ ਇੱਕ ਤਸਵੀਰ ਉਹਦੀ ਇਜਾਜ਼ਤ ਦੇ ਨਾਲ ਜ਼ਰੂਰ ਪੋਸਟ ਕਰੋ। ਉਹਨਾਂ ਦਾ ਤੁਹਾਡੇ ਨਾਲ, ਤੁਹਾਡੀ ਸਬਜ਼ੀ ਦੇ ਨਾਲ ਕਿਹੋ ਜਿਹਾ ਨਾਤਾ ਹੈ, ਉਹ ਛੋਟੀ ਜਿਹੀ ਨਿੱਕੀ ਜਿਹੀ ਕਹਾਣੀ ਦਸ ਤੋਂ ਵੀਹ ਸਕਿੰਟ ਦੀ ਜ਼ਰੂਰ ਪੋਸਟ ਕਰੋ। ਆਪਣੀ ਸਬਜ਼ੀ ਦੇ ਨਾਲ ਬਣਨ ਵਾਲੀਆਂ ਰੈਸਿਪੀਜ਼ ਦੀ ਵੀ ਤੁਸੀਂ ਇੱਕ ਸੀਰੀਜ਼ ਸ਼ੁਰੂ ਕਰ ਸਕਦੇ ਹੋ ਅਤੇ ਬਿਹਾਈਂਡ ਦਾ ਸੀਨਸ ਵੀ ਤੁਸੀਂ ਦੱਸ ਸਕਦੇ ਹੋ। ਬਿਹਾਈਂਡ ਦਾ ਸੀਨਸ ਦੇ ਵਿੱਚ ਤੁਸੀਂ ਕੁਝ ਫਨੀ ਮੋਮੈਂਟਸ, ਕੁਝ ਤੁਹਾਡੀਆਂ ਸਟਰਗਲਸ, ਧੋਣਾ, ਪੈਕਿੰਗ ਕਰਨਾ, ਬਹੁਤ ਕੁਝ ਆ ਜਾਂਦਾ ਹੈ। ਉਹ ਵੀ ਜ਼ਰੂਰ ਦਸਾਓ ਕਿ ਕਿੰਨੀ ਮਿਹਨਤ ਲੱਗਦੀ ਹੈ ਕਿਸੇ ਦੀ ਰਸੋਈ ਤੱਕ ਤਾਜ਼ਾ ਸਬਜ਼ੀ ਨੂੰ ਪਹੁੰਚਾਉਣ ਦੀ।
ਮਹੀਨਾਵਾਰ ਦੇ ਵਿੱਚ ਅਕਸਰ ਤੁਸੀਂ ਖਾਸ ਆਫਰ ਪੋਸਟ ਕਰੋ, ਤਿਉਹਾਰਾਂ ਜਾਂ ਛੂਟ ਦੇ ਬਾਰੇ, ਕੰਬੋਜ਼ ਦੇ ਬਾਰੇ ਜ਼ਰੂਰ ਦੱਸੋ ਤੇ ਇਹ ਮਹੀਨੇ ਬਾਅਦ ਇੱਕ ਪੋਸਟ, ਮਾਈਲਸਟੋਨ ਪੋਸਟ ਜ਼ਰੂਰ ਪਾਓ। ਕਿੰਨੇ ਕਿਲੋ ਤੁਸੀਂ ਪਾਲਕ ਵੇਚੀ ਆ, ਕਿੰਨੇ ਕਿਲੋ ਗੋਭੀ ਵੇਚੀ ਆ, ਕਿੰਨੇ ਤੁਹਾਡੇ ਨਾਲ ਨਵੇਂ ਗ੍ਰਾਹਕ ਜੁੜੇ ਨੇ ਅਤੇ ਕਿੰਨੇ ਤੁਹਾਨੂੰ ਐਪਰੀਸੀਏਸ਼ਨ ਉਸ ਮਹੀਨੇ ਦੇ ਅੰਦਰ ਤੁਹਾਡੇ ਗ੍ਰਾਹਕਾਂ ਵੱਲੋਂ ਮਿਲੇ ਨੇ। ਇਹ ਸਾਰੀਆਂ ਚੀਜ਼ਾਂ ਤੁਹਾਡੇ ਮੰਡੀ ਦੇ, ਡਿਜੀਟਲ ਮੰਡੀ ਦੇ ਵਿਸਥਾਰ ਦੇ ਵਿੱਚ ਸਹਾਇਕ ਹੁੰਦੀਆਂ ਨੇ। ਯਾਦ ਰੱਖੋ, ਵੀਡੀਓਜ਼ ਜਿੰਨੀਆਂ ਛੋਟੀਆਂ ਬਣਾਵੋਗੇ, ਉਨੀਆਂ ਹੀ ਉਹ ਵੱਧ ਸਫਲ ਹੁੰਦੀਆਂ ਨੇ। ਦਸ ਤੋਂ ਵੀਹ ਸਕਿੰਟ ਦੀ ਵੀਡੀਓ ਬਹੁਤ ਹੁੰਦੀ ਹੈ ਤੁਹਾਨੂੰ ਆਪਣੇ ਬਾਰੇ ਜਾਣਕਾਰੀ ਦੇਣ ਦੇ ਲਈ। ਕਿਹੜਾ ਕੰਟੈਂਟ ਸਭ ਤੋਂ ਵਧੀਆ ਚੱਲਦਾ ਹੈ? ਸੋਸ਼ਲ ਮੀਡੀਆ ਦੇ ਉੱਤੇ ਹਰ ਇੱਕ ਪੋਸਟ ਨਹੀਂ ਚੱਲਦੀ। ਕੁਝ ਖਾਸ ਕਿਸਮ ਦੀਆਂ ਪੋਸਟਾਂ ਹੀ ਗ੍ਰਾਹਕਾਂ ਨੂੰ ਖਿੱਚਦੀਆਂ ਨੇ, ਜਿਵੇਂ ਕਿ ਬਿਫੋਰ ਐਂਡ ਆਫਟਰ, ਖੇਤ ਦੇ ਵਿੱਚ ਕੱਟੀ ਹੋਈ ਸਬਜ਼ੀ, ਆਫਟਰ ਧੋ ਸਵਾਰ ਕੇ ਪੈਕ ਕੀਤੀ ਹੋਈ ਸਬਜ਼ੀ, ਰੈਸਿਪੀ ਆਈਡੀਆਜ਼, ਕੱਟ ਕੇ ਰੱਖੀ ਹੋਈ ਤਾਜ਼ਾ ਸਬਜ਼ੀ ਅਤੇ ਆਫਟਰ ਉਸ ਤੇ ਉਹਦੇ ਵਿੱਚੋਂ ਬਣੀ ਹੋਈ ਡਿਸ਼, ਪਰਿਵਾਰ ਦੀ ਕਹਾਣੀ, ਤੁਹਾਡੇ ਸਵੈ ਰੋਜ਼ਗਾਰ ਦੀ ਕਹਾਣੀ, ਇਹਨਾਂ ਨੂੰ ਨਿੱਕੀਆਂ ਨਿੱਕੀਆਂ ਕਲਿੱਪਸ ਦੇ ਰਾਹੀਂ ਜ਼ਰੂਰ ਸਾਂਝਾ ਕਰੋ। ਨਾ ਸਿਰਫ ਇਹ ਤੁਹਾਡੇ ਦੇ ਲਈ ਡਿਜੀਟਲ ਸਟੋਰ ਦੀ ਕਹਾਣੀ ਹੈ, ਸਗੋਂ ਤੁਹਾਡੀ ਯਾਤਰਾ ਬਹੁਤ ਸਾਰੇ ਲੋਕਾਂ ਦੇ ਲਈ ਮੋਟੀਵੇਸ਼ਨ ਬਣ ਸਕਦੀ ਹੈ। ਤੁਸੀਂ ਉਹਨਾਂ ਨੂੰ ਵੀ ਉਤਸ਼ਾਹਿਤ ਕਰ ਸਕਦੇ ਹੋ ਜਿਹੜੇ ਹਲੇ ਹੌਸਲਾ ਨਹੀਂ ਕਰ ਪਾ ਰਹੇ ਕਿਸੇ ਵੀ ਕਿਸਮ ਦੇ ਸਵੈ ਰੋਜ਼ਗਾਰ ਦੇ ਨਾਲ ਜੁੜਨ ਦੇ ਲਈ। ਗ੍ਰਾਹਕਾਂ ਨੂੰ ਆਪਣੇ ਆਪ ਦੇ ਨਾਲ ਕਿਵੇਂ ਜੋੜ ਕੇ ਰੱਖਣਾ ਹੈ, ਇਹ ਵੀ ਬਹੁਤ ਜ਼ਰੂਰੀ ਹੈ। ਸੋਸ਼ਲ ਮੀਡੀਆ ਦਾ ਕੰਮ ਸਿਰਫ ਪੋਸਟ ਕਰਨਾ ਨਹੀਂ, ਇਹਦਾ ਕੰਮ ਗ੍ਰਾਹਕ ਦੇ ਨਾਲ ਰਿਸ਼ਤਾ ਬਣਾਉਣਾ ਵੀ ਹੈ। ਸਭ ਤੋਂ ਪਹਿਲਾਂ ਕੋਸ਼ਿਸ਼ ਕਰੋ ਕਿ ਜੇਕਰ ਤੁਹਾਨੂੰ ਕੋਈ ਰਿਪਲਾਈ ਕਰਦਾ, ਜਵਾਬ ਦਿੰਦਾ, ਤਾਂ ਤੁਸੀਂ ਵੀ ਉਹਨੂੰ ਮੁੜ ਕੇ ਘੰਟੇ ਦੇ ਅੰਦਰ ਅੰਦਰ ਤਾਂ ਘੱਟੋ ਘੱਟ ਜਵਾਬ ਜ਼ਰੂਰ ਦਿਓ। ਇਹਦੇ ਨਾਲ ਗ੍ਰਾਹਕ ਨੂੰ ਲੱਗਦਾ ਹੈ ਕਿ ਇਹ ਮੇਰੀ ਪਰਵਾਹ ਕਰਦੇ ਹੈ। ਜਦੋਂ ਵੀ ਜਵਾਬ ਦਿਓ ਤਾਂ ਗ੍ਰਾਹਕ ਦਾ ਨਾਂ ਦੀ ਵਰਤੋਂ ਜ਼ਰੂਰ ਕਰੋ, ਜਾਂ ਤੁਸੀਂ ਆਦਰ ਸਤਿਕਾਰ ਦੇ ਨਾਲ ਵੀ ਜਵਾਬ ਦੇ ਸਕਦੇ ਹੋ, because ਇਹ ਵੀ ਉਨਾ ਹੀ ਜ਼ਰੂਰੀ ਹੈ ਕਿ ਤੁਸੀਂ ਆਪਣੇ ਗ੍ਰਾਹਕ ਦਾ ਮਾਣ ਕਿੰਨਾ ਰੱਖਦੇ ਹੋ। ਆਪਣੇ ਗ੍ਰਾਹਕ ਦੇ ਨਾਲ ਬੌਂਡਿੰਗ ਹੋਰ ਵਧਾਉਣ ਦੇ ਲਈ ਤੁਸੀਂ ਉਹਨਾਂ ਨੂੰ ਬੇਨਤੀ ਕਰ ਸਕਦੇ ਹੋ ਕਿ ਅੱਜ ਸਾਡੀ ਸਬਜ਼ੀ ਦੇ ਨਾਲ ਜਿਹੜੀ ਵੀ ਤੁਸੀਂ ਡਿਸ਼ ਬਣਾਈ ਹੈ, ਉਹਦਾ ਐਕਸਪੀਰੀਅੰਸ, ਉਹਦਾ ਸਵਾਦ ਸਾਡੇ ਨਾਲ ਜ਼ਰੂਰ ਸਾਂਝਾ ਕਰੋ ਅਤੇ ਫਿਰ ਇਸੇ ਗ੍ਰਾਹਕ ਦੀ ਆਗਿਆ ਦੇ ਨਾਲ ਤੁਸੀਂ ਉਹਨੂੰ ਆਪਣੇ ਸੋਸ਼ਲ ਮੀਡੀਆ ਹੈਂਡਲਸ ਤੇ ਪੋਸਟ ਕਰ ਸਕਦੇ ਹੋ। ਜਦੋਂ ਵੀ ਕੋਈ ਗ੍ਰਾਹਕ ਤੁਹਾਨੂੰ ਟੈਗ ਕਰਦਾ ਹੈ, ਧਿਆਨ ਰੱਖੋ, ਜਾਂ ਤੁਸੀਂ ਆਪਣੇ ਕਿਸੇ ਗ੍ਰਾਹਕ ਨੂੰ ਟੈਗ ਕਰਦੇ ਹਾਂ, ਤਾਂ ਤੁਹਾਡੀ ਇਹ ਡਿਜੀਟਲ ਸਟੋਰ ਪੰਜਾਹ ਬੰਦਿਆਂ ਤੋਂ ਸਿੱਧਾ ਪੰਜ ਸੌ ਬੰਦਿਆਂ ਦੀ ਰੀਚ ਤੱਕ ਪਹੁੰਚ ਜਾਂਦਾ ਹੈ ਔਰ ਇਹ ਇੱਕ ਮੁਫਤ ਮਾਰਕੀਟਿੰਗ ਹੈ। ਇਹਦੇ ਲਈ ਤੁਹਾਨੂੰ ਕੋਈ ਪੈਸਾ ਖਰਚਣਾ ਨਹੀਂ ਪੈਂਦਾ।
ਆਪਣੇ ਫਾਲੋਅਰਸ ਨੂੰ ਗ੍ਰਾਹਕ ਦੇ ਵਿੱਚ ਕਿਵੇਂ ਬਦਲਣਾ ਹੈ, ਇਹ ਬਹੁਤ ਜ਼ਰੂਰੀ ਹੈ। ਫਾਲੋਅਰਸ ਨਹੀਂ ਬਣਾਉਣੇ ਅਸੀਂ ਡਿਜੀਟਲ ਸਟੋਰ ਦੇ ਵਿੱਚ, ਅਸੀਂ ਤਾਂ ਉੱਥੇ ਡਿਜੀਟਲ ਮੰਡੀ ਦੇ ਵਿੱਚ ਆਪਣੇ ਲਈ ਗ੍ਰਾਹਕ ਲੈਣ ਗਏ ਹਾਂ। ਸੋ ਇਸ ਕਰਕੇ ਤੁਸੀਂ ਫਾਲੋਅਰਸ ਦੀ ਗਿਣਤੀ ਵਧਾਉਣ ਵਾਲੇ ਜਾਲ ਦੇ ਵਿੱਚ ਨਹੀਂ ਫਸਣਾ। WhatsApp ਤੇ ਤੁਸੀਂ ਬ੍ਰੌਡਕਾਸਟ ਲਿਸਟ ਬਣਾ ਸਕਦੇ ਹੋ, ਲਿਮਿਟਿਡ ਟਾਈਮ ਆਫਰਸ ਲਾ ਸਕਦੇ ਹੋ, ਰੈਫਰਲ ਰਿਵਾਰਡ ਵੀ ਦੇ ਸਕਦੇ ਹੋ। ਜੇਕਰ ਇੱਕ ਵਿਅਕਤੀ ਤੁਹਾਨੂੰ ਦੋ ਗ੍ਰਾਹਕਾਂ ਦੀ ਰੈਫਰੈਂਸ ਦਿੰਦਾ ਹੈ, ਤਾਂ ਤੁਸੀਂ ਉਹਨਾਂ ਨੂੰ ਕਿਸੇ ਕਿਸਮ ਦਾ ਵੀ ਡਿਸਕਾਊਂਟ ਦੀ ਆਫਰ ਵੀ ਰੱਖ ਸਕਦੇ ਹੋ। ਕੱਟ ਆਫ ਟਾਈਮ ਵੀ ਜ਼ਰੂਰ ਰੱਖੋ, ਗਿਆਰਾਂ ਵਜੇ ਤੱਕ ਹੀ ਸਬਜ਼ੀ ਅਵੇਲੇਬਲ ਹੈ। ਇਹਦੇ ਨਾਲ ਕੀ ਹੋਏਗਾ ਕਿ ਤੁਹਾਡੀ ਸਬਜ਼ੀ ਤਾਜ਼ੀ ਤਾਜ਼ੀ ਹੀ ਵਿਕ ਜਾਏਗੀ। ਔਰ ਜਦੋਂ ਇਹੋ ਜਿਹਾ ਸੁਨੇਹਾ ਜਾਂਦਾ ਕਿ ਕਿ ਗਿਆਰਾਂ ਵਜੇ ਤੋਂ ਬਾਅਦ ਸਾਨੂੰ ਮਿਲਣੀ ਨਹੀਂ, ਤਾਂ ਗ੍ਰਾਹਕ ਵੀ ਆਪਣੀ ਅਰਜੈਂਸੀ ਵਿਖਾਉਂਦਾ ਹੈ ਤੁਹਾਡੀ ਸਬਜ਼ੀ ਖਰੀਦਣ ਦੇ ਲਈ ਅਤੇ ਤੁਹਾਡਾ ਬਹੁਤ ਸਾਰਾ ਸਮਾਂ ਬਚ ਜਾਂਦਾ ਹੈ ਗ੍ਰਾਹਕ ਦੀ ਉਡੀਕ ਤੋਂ। ਸਫਲਤਾ ਨੂੰ ਕਿਵੇਂ ਮਾਪੀਏ, ਬਹੁਤ ਜ਼ਰੂਰੀ ਹੈ। ਕਿਸੇ ਵੀ ਕੰਮ ਦੀ ਅਸਲੀ ਤਾਕਤ ਉਦੋਂ ਹੀ ਪਤਾ ਲੱਗਦੀ ਹੈ ਜਦੋਂ ਅਸੀਂ ਉਹਨੂੰ ਮਾਪਦੇ ਹਾਂ। ਹਰ ਮਹੀਨੇ ਤਿੰਨ ਚੀਜ਼ਾਂ ਜ਼ਰੂਰ ਨੋਟ ਕਰੋ। ਫਾਲੋਅਰਸ, ਕਿੰਨੇ ਫਾਲੋਅਰਸ ਆਰਡਰ ਦੇ ਵਿੱਚ ਬਦਲੇ ਹਨ, ਇੱਕ ਆਰਡਰ ਦੀ ਔਸਤ ਕੀਮਤ, ਔਸਤ ਵੈਲਿਊ ਕਿੰਨੀ ਹੈ, ਇੱਕ ਗ੍ਰਾਹਕ ਔਨ ਐਨ ਐਵਰੇਜ ਕਿੰਨੇ ਦੀ ਸਬਜ਼ੀ ਤੁਹਾਡੇ ਕੋਲੋਂ ਖਰੀਦਦਾ ਹੈ, ਕਿੰਨੇ ਗ੍ਰਾਹਕ ਤੁਹਾਡੇ ਕੋਲ ਵਾਰ-ਵਾਰ ਖਰੀਦਣ ਲਈ ਆ ਰਹੇ ਹਨ। ਯਾਦ ਰੱਖੋ, ਇੱਕ ਗ੍ਰਾਹਕ ਔਨ ਐਨ ਐਵਰੇਜ ਹਫਤੇ ਦੇ ਵਿੱਚ ਤਿੰਨ ਵਾਰੀ ਸਬਜ਼ੀ ਦੀ ਖਰੀਦਦਾਰੀ ਕਰਦਾ ਹੈ। ਸੋ ਇਸ ਕਰਕੇ ਇਹ ਸਭ ਦੇ ਲਈ ਤੁਹਾਨੂੰ ਕੋਈ ਫੈਂਸੀ ਸੌਫਟਵੇਅਰ ਜਾਂ ਤੁਹਾਨੂੰ ਮਾਈਕਰੋਸਾਫਟ ਐਕਸਲ ਜਾਂ ਗੂਗਲ ਸ਼ੀਟ ਦੀ ਵਰਤੋਂ ਦੀ ਕੋਈ ਜ਼ਰੂਰਤ ਨਹੀਂ। ਮੁੱਢਲੇ ਤੌਰ ਤੇ ਤੁਸੀਂ ਕਾਪੀ ਪੈਨ ਦੇ ਨਾਲ ਵੀ ਇਹ ਸਭ ਕੁਝ ਰਿਕਾਰਡ ਕਰ ਸਕਦੇ ਹੋ। ਤੁਹਾਡੇ ਸਭ ਤੋਂ ਵਧੀਆ ਗ੍ਰਾਹਕ ਆਮ ਗਾਹਕਾਂ ਨਾਲੋਂ ਜ਼ਿਆਦਾ ਖਰੀਦਦਾਰੀ ਕਰਦੇ ਹਨ, ਇਹ ਤੁਸੀਂ ਯਾਦ ਰੱਖਣਾ ਹੈ। ਇਹਨਾਂ ਗ੍ਰਾਹਕਾਂ ਦੇ ਨਾਲ ਤੁਹਾਡਾ ਜਿਹੜਾ ਰਿਸ਼ਤਾ ਹੈ, ਉਹ ਹੋਰ ਵੀ ਮਜ਼ਬੂਤ ਕਰਨ ਦੇ ਲਈ ਆਪਣੀ ਜਿੰਨੀ ਵੱਧ ਤੋਂ ਵੱਧ ਚੰਗੀ ਤਾਕਤ ਤੁਸੀਂ ਲਗਾ ਸਕਦੇ ਹੋ, ਉਹ ਤੁਸੀਂ ਲਗਾਉਣੀ ਹੈ। ਉਹਨਾਂ ਨੂੰ ਖਾਸ ਮਹਿਸੂਸ ਕਰਵਾਓ ਤਾਂ ਜੋ ਉਹਨਾਂ ਦੇ ਨਾਲ ਤੁਹਾਡਾ ਰਿਸ਼ਤਾ ਮਜ਼ਬੂਤ ਬਣਿਆ ਰਹੇ, ਕਿਉਂਕਿ ਵਫਾਦਾਰ ਗ੍ਰਾਹਕ ਹੀ ਤੁਹਾਡੀ ਸਭ ਤੋਂ ਵੱਡੀ ਕਾਮਯਾਬੀ ਹੁੰਦੇ ਹਨ। ਸੋਸ਼ਲ ਮੀਡੀਆ ਐਡਸ, ਜਦੋਂ ਤੁਹਾਨੂੰ ਲੱਗੇ ਕਿ ਤੁਹਾਡਾ ਬਿਜ਼ਨਸ ਸਬਜ਼ੀ ਦਾ ਇੱਕ ਰੈਗੂਲਰ ਆਮਦਨ ਦੇਣਾ ਸ਼ੁਰੂ ਹੋ ਗਿਆ ਹੈ, ਤਾਂ ਹੁਣ ਸਮਾਂ ਹੈ ਇਹਨੂੰ ਸਕੇਲ ਅਪ ਕਰਨ ਦਾ, ਇਹਨੂੰ ਅੱਗੇ ਲੈ ਕੇ ਜਾਣ ਦਾ। ਸਿਰਫ ਔਰ ਸਿਰਫ ਦੋ ਸੌ ਜਾਂ ਤਿੰਨ ਸੌ ਦੇ ਇੱਕ ਬੂਸਟਰ ਪਲਾਨ ਦੇ ਨਾਲ ਤੁਸੀਂ ਆਪਣੇ ਪਾਰਟਿਕੂਲਰ ਏਰੀਆ ਨੂੰ ਟਾਰਗੇਟ ਕਰਕੇ ਆਪਣੀਆਂ ਪੋਸਟਾਂ ਨੂੰ ਬੂਸਟ ਕਰ ਸਕਦੇ ਆ। ਜਾਂ ਸਭ ਤੋਂ ਵਧੀਆ ਕੰਮ ਕਿ ਜਦੋਂ ਤੁਸੀਂ ਕੋਈ ਵੀ ਸਬਸਕ੍ਰਿਪਸ਼ਨ ਬਾਕਸ ਜਾਂ ਫੈਸਟੀਵਲ ਆਫਰਸ ਲਾਉਣੀਆਂ ਨੇ, ਤਾਂ ਉਹਨਾਂ ਆਫਰਾਂ ਦੇ ਇਹਨਾਂ ਨੂੰ ਜਦੋਂ ਤੁਸੀਂ ਬੂਸਟ ਕਰਦੇ ਹੋ, ਤਾਂ ਤੁਹਾਡੇ ਕੋਲ ਕੁਇਕ ਗ੍ਰਾਹਕ ਦੀ ਗਿਣਤੀ, ਜਿਹੜਾ ਤੁਰੰਤ ਖਰੀਦਦਾਰੀ ਕਰਨ ਵਾਲਾ ਗ੍ਰਾਹਕ ਹੈ, ਉਹਦੀ ਗਿਣਤੀ ਤੁਹਾਡੇ ਕੋਲ ਵੱਧ ਜਾਂਦੀ ਹੈ। ਯਾਦ ਰੱਖੋ, ਤੁਹਾਡਾ ਖਰੀਦਾਰ ਕਿਸਾਨ ਦਾ ਚਿਹਰਾ, ਖੇਤ ਦੀ ਬੈਕਗ੍ਰਾਉਂਡ, ਤੁਹਾਡੇ ਪ੍ਰੋਡਕਟ ਦੀ ਤਾਜ਼ਗੀ, ਤੁਹਾਡੇ ਬ੍ਰਾਂਡ ਦੀ ਪ੍ਰੈਜ਼ੈਂਸ, ਇਹਨਾਂ ਸਭ ਨੂੰ ਦੇਖ ਕੇ ਹੀ ਤੁਹਾਡੇ ਨਾਲ ਜੁੜਦਾ ਹੈ। ਯਾਦ ਰੱਖੋ ਕਿ ਤੁਸੀਂ ਕਿਸੇ ਵੀ ਸਟਾਕ ਇਮੇਜ ਨੂੰ ਦੀ ਵਰਤੋਂ ਨਹੀਂ ਕਰਨੀ ਹੈ, ਇੰਟਰਨੈਟ ਤੋਂ ਚੁੱਕ ਕੇ ਫੋਟੋਆਂ ਦਾ ਇਸਤੇਮਾਲ ਨਹੀਂ ਕਰਨਾ। ਜਿੰਨੀਆਂ ਤੁਸੀਂ ਆਪਣੀਆਂ ਓਰੀਜਨਲ ਫੋਟੋਗ੍ਰਾਫਸ ਔਰ ਵੀਡੀਓਜ਼ ਦੀ ਵਰਤੋਂ ਕਰੋਗੇ, ਉਨਾ ਤੁਹਾਡੇ ਗ੍ਰਾਹਕ ਦੇ ਨਾਲ ਤੁਹਾਡੀ ਬੌਂਡਿੰਗ ਵਧੇਰੇ ਵਧੀਆ ਬਣੇਗੀ। ਜਦੋਂ ਤੁਸੀਂ ਆਪਣੀ ਸਬਜ਼ੀਆਂ ਦਾ ਕਾਰੋਬਾਰ ਗਲੀ ਤੋਂ ਬਾਹਰ ਵੱਡੇ ਪੱਧਰ ਤੇ ਲੈ ਜਾਣ ਲਈ ਤਿਆਰ ਹੋ ਜਾਵੋਗੇ, ਤਾਂ ਯਾਦ ਰੱਖਣਾ, Edu Nexa Agri Spark ਤੁਹਾਡੀ ਸਹਾਇਤਾ ਦੇ ਲਈ ਉਦੋਂ ਵੀ ਤੁਹਾਡੇ ਨਾਲ ਖੜਾ ਹੋਏਗਾ। ਅਸੀਂ ਤੁਹਾਡੀ ਮਦਦ ਕਰਾਂਗੇ ਬ੍ਰਾਂਡਿੰਗ ਦੇ ਵਿੱਚ, ਬਲਕ ਬਾਇਰਸ ਦੇ ਨਾਲ ਕਨੈਕਸ਼ਨਸ ਦੇ ਵਿੱਚ ਅਤੇ ਸਕੇਲਿੰਗ ਸਟ੍ਰੈਟਜੀਜ਼ ਸਿਖਾਉਣ ਦੇ ਲਈ। ਤੁਹਾਨੂੰ ਸਿਰਫ ਇੱਕ ਕੰਮ ਕਰਨਾ ਹੈ, ਮੈਸੇਜ ਕਰਨਾ ਹੈ WhatsApp ਤੇ Edu Nexa farmer growth programme. ਅਸੀਂ ਤੁਹਾਨੂੰ ਉਹਦੇ ਨਾਲ ਬਣੇ ਹੋਏ ਜਿਹੜੇ ਗਰੁੱਪ ਆ, ਲਰਨਰਸ ਦੇ ਲੈਵਲਸ ਜਿਹੜੇ ਬਣੇ ਹੋਏ ਆ, ਉਹਨਾਂ ਗਰੁੱਪਸ ਦੇ ਵਿੱਚ ਅਸੀਂ ਤੁਹਾਨੂੰ ਐਡ ਕਰ ਦੇਣਾ ਔਰ ਉੱਥੋਂ ਹੀ ਤੁਸੀਂ ਸਾਰੇ ਦੀ ਸਾਰੀ ਜਾਣਕਾਰੀ ਲੈ ਕੇ ਹੋਰ ਅੱਗੇ ਵੱਧ ਸਕਦੇ ਹੋ। ਯਾਦ ਰੱਖੋ, ਅਸਲੀ ਵਾਧਾ ਉਦੋਂ ਹੁੰਦਾ ਹੈ ਜਦੋਂ ਤੁਸੀਂ ਇਕੱਲੇ ਨਹੀਂ, ਸਹੀ ਰਾਹਦਰੀ ਦੇ ਨਾਲ ਅੱਗੇ ਵਧਦੇ ਹੋ। ਅਸੀਂ ਤੁਹਾਡੇ ਨਾਲ ਹਾਂ ਤਾਂ ਜੋ ਤੁਹਾਡੀ ਮਿਹਨਤ ਤੁਹਾਡਾ ਲਾਭ ਬਣ ਸਕੇ। ਧੰਨਵਾਦ।